ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਲੇਹ ਲਦਾਖ ਸਫ਼ਰ ਦੀ ਅਗਲੀ ਵੀਡੀਓ। ਅੱਜ ਦੀ ਇਸ ਵੀਡੀਓ 'ਚ ਖਾਰਦੁੰਗਲਾ ਪਾਸ, ਨੂਬਰਾ ਵੈਲੀ ਤੇ ਪਾਕਿਸਤਾਨੀ ਬਾਰਡਰ ਦੇ ਨਾਲ ਲੱਗਦਾ ਇੰਡੀਆ ਦਾ ਅਖੀਰਲਾ ਪਿੰਡ ਠਿਓਂਗ। ਆਓ ਫਿਰ ਕਰੀਏ ਸ਼ੁਰੂ। ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੈਂ ਉਹਨਾਂ ਸਾਰੇ ਮਿੱਤਰ ਪਿਆਰਿਆਂ ਦਾ, ਜਿਹੜੇ ਮੇਰੀ ਵੀਡੀਓ ਨੂੰ ਪੂਰੀ ਦੇਖ ਰਹੇ ਨੇ ਅਤੇ ਇੱਕ ਇੱਕ ਚੀਜ਼ ਦੇਖ ਕੇ ਮੇਰੇ ਨਾਲ ਮੁੜ ਕੇ ਮਸ਼ਵਰਾ ਕਰ ਰਹੇ ਨੇ, ਮੈਨੂੰ ਪੁੱਛ ਰਹੇ ਨੇ ਮੌਸਮ ਦੇ ਬਾਰੇ, ਜਗ੍ਹਾ ਦੇ ਬਾਰੇ। ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇਹ ਹੈ ਖਾਰਦੁੰਗਲਾ ਟੌਪ ਤੋਂ ਪਹਿਲਾਂ ਪਹਾੜ। ਦੋਸਤੋ, ਮੇਰੀ ਕੋਸ਼ਿਸ਼ ਰਹਿੰਦੀ ਹੈ ਤੁਹਾਨੂੰ ਇੱਕ ਇੱਕ ਚੀਜ਼ ਦਿਖਾਵਾਂ, ਕਿਉਂਕਿ ਜਦੋਂ ਤੁਸੀਂ ਕੱਲ੍ਹ ਨੂੰ ਉੱਥੇ ਜਾਓ ਜਾਂ ਜਿਹੜੇ ਮੇਰੇ ਦੋਸਤ ਜਾ ਕੇ ਆਏ ਨੇ, ਉਹ ਯਾਦ ਕਰਨ ਵੀ ਵਾਕਈ ਇੱਕ ਇੱਕ ਚੀਜ਼ ਇਸ ਵੀਡੀਓ ਦੇ ਵਿੱਚ ਦਿਖਾਈ ਗਈ ਹੈ। ਆਓ ਚੱਲੀਏ, ਆਪਾਂ ਪਹੁੰਚ ਗਏ ਹਾਂ ਜੀ ਖਾਰਦੁੰਗਲਾ ਟੌਪ। ਇਹ ਦੇਖੋ ਜੀ ਖਾਰਦੁੰਗਲਾ ਟੌਪ ਦੀ ਉਚਾਈ।
17,982 ਫੁੱਟ ਤੇ ਖਾਰਦੁੰਗਲਾ ਟੌਪ। ਚਾਰ ਚੁਫੇਰੇ ਬਰਫ਼, ਬਰਫੀਲੇ ਪਹਾੜ। ਇਹ ਲਿਖਿਆ, "Welcome you to the top of the world, Khardungla." ਲਓ ਜੀ ਦੇਖੋ, ਤੁਹਾਨੂੰ ਮੈਂ ਦਿਖਾਉਂਦਾ ਪਿਛਲੇ ਪਾਸੇ ਚਾਰ ਚੁਫੇਰੇ ਦੀਆਂ ਪਹਾੜੀਆਂ। ਇੱਥੇ ਟੈਂਪਰੇਚਰ ਇਸ ਟਾਈਮ ਹੈਗਾ -02 ਦੇ ਕਰੀਬ।
ਉਹ ਸਥਾਨ ਹੈ ਜਿੱਥੇ ਲਗਭਗ ਸਾਰਾ ਸਾਲ ਸਨੋਫਾਲ ਹੁੰਦੀ ਰਹਿੰਦੀ ਹੈ। ਇੱਥੇ ਹੁਣ ਵੀ ਹਲਕੀ ਫੁਲਕੀ ਸਨੋ ਪੈ ਰਹੀ ਹੈ। ਇੰਨੀ ਕੁ ਠੰਡ ਪੈਂਦੀ ਹੈ ਇੱਥੇ ਵੀ ਗੱਲੇ ਛੱਡ ਦਿਓ, ਸਨੋਫਾਲ ਨਾਲ ਦੀ ਨਾਲ ਹੋ ਰਹੀ ਹੈ। ਨਾਲ ਦੀ ਨਾਲ ਤੁਸੀਂ ਦੇਖ ਰਹੇ ਹੋ ਮੇਰੇ ਪਿਛਲੇ ਪਾਸੇ ਕਿਵੇਂ ਇੰਜੋਏ ਕਰ ਰਹੇ ਲੋਕ।
ਲੇਹ ਤੋਂ ਨੂਬਰਾ ਵੈਲੀ, ਸਿਆਚਨ ਕੈਂਪ ਜਾਣ ਦੇ ਲਈ ਖਾਰਦੁੰਗਲਾ ਟੌਪ ਹੋ ਕੇ ਜਾਣਾ ਪੈਂਦਾ ਹੈ। ਖਾਰਦੁੰਗਲਾ ਟੌਪ ਹੈ ਜਿਹੜਾ, ਇਹ ਸਿਉਂਕ ਨਦੀ ਤੇ ਸਿੰਧ ਘਾਟੀ ਨਦੀ ਨੂੰ ਜੋੜਦਾ ਆਪਸ ਦੇ ਵਿੱਚ। ਇੱਥੇ ਦੱਸ ਰਹੇ ਨੇ ਕਿ 10,000 ਘੋੜੇ ਤੇ ਊਂਠ ਹਰ ਸਾਲ ਜਾਇਆ ਕਰਦੇ ਸੀ ਰੋਡ ਬਣਨ ਤੋਂ ਪਹਿਲਾਂ, ਫਿਰ ਰੋਡ ਬਣਾ ਦਿੱਤੀ ਗਈ।
ਇਹ ਹੈਗਾ ਇੱਥੇ ਦਾ ਸੈਲਫੀ ਪੁਆਇੰਟ। ਚਾਰ ਚੁਫੇਰੇ ਤੁਸੀਂ ਪਿੱਛੇ ਦੇਖ ਸਕਦੇ ਹੋ। ਇਸ ਸੈਲਫੀ ਪੁਆਇੰਟ ਤੇ ਫੋਟੋ ਲੈ ਕੇ ਅਸੀਂ ਚੱਲੇ ਹੁਣ ਅਗਲੇ ਸਫ਼ਰ ਦੇ ਲਈ। ਦੇਖੋ, ਤੁਹਾਨੂੰ ਸੈਲਫੀ ਪੁਆਇੰਟ ਵੀ ਦਿਖਾ ਦਿੰਦੇ ਹਾਂ। ਸਾਨੂੰ ਦੋਸਤ ਮਿਲੇ ਜੀ ਸਤਨਾਮ ਸਿੰਘ ਫਰੋਮ ਲੰਡਨ ਜੀ।
ਹਾਂਜੀ ਭਾਜੀ।
ਇਹ ਵੀ ਇੱਥੇ ਸਪੈਸ਼ਲ ਲੰਡਨ ਤੋਂ ਇੱਥੇ ਆਪਣਾ ਭਾਰਤ ਦੌਰੇ ਤੇ ਆਏ ਹੋਏ ਆ, ਟੂਰ ਕਰਨ ਆਏ ਆ। ਕਿਵੇਂ ਦਾ ਲੱਗਿਆ ਭਾਜੀ?
ਭਾਜੀ, ਨਜ਼ਾਰਾ ਜੀ ਪੂਰਾ।
ਅੱਛਾ ਜੀ।
ਮੈਂ -30 ਚ ਗਿਆ ਸੀ 2 ਮਹੀਨੇ ਪਹਿਲੇ।
ਅੱਛਾ ਜੀ।
-30 ਦੇ ਵਿੱਚ।
-30 ਚ?
20 ਗੱਡੀਆਂ 4x4।
ਇੱਥੇ ਹੀ?
ਹਾਂਜੀ, ਹਾਂਜੀ।
Very good, very good.
Manali ਤੋਂ ਅੱਗੇ ਸ਼ਿਮਲਾ, ਸ਼ਿਮਲਾ ਤੋਂ ਅੱਗੇ ਕਾਜ਼ਾ, ਤਾਬੋ, ਉਹ ਸਾਰਾ ਵਿੰਟਰਸ ਕੀਤੀ ਹੈ, ਕਲਪਾ। ਕਲਪਾ ਲੰਘ ਕੇ ਆਏ ਜੀ ਸਾਰਾ।
Very good, very good. ਹੁਣ ਦੁਬਾਰਾ ਫਿਰ ਆਏ?
ਦੁਬਾਰਾ 2 ਮਹੀਨੇ ਬਾਅਦ ਫਿਰ ਆ ਗਏ।
ਓ very good, very good, very good. ਮਿਲਦੇ ਆ ਭਾਜੀ ਅੱਗੇ।
ਹਾਂਜੀ, ਠੀਕ ਹੈ ਜੀ।
ਠੀਕ ਹੈ। ਲੋ ਜੀ, ਖਾਰਦੁੰਗਲਾ ਟੌਪ ਤੁਸੀਂ ਦੇਖ ਸਕਦੇ ਹੋ ਵੀ 10 ਫੁੱਟ ਤੋਂ ਜ਼ਿਆਦਾ ਬਰਫ਼ ਔਰ ਉੱਪਰ ਸਿਰੇ ਤੱਕ ਚਾਦਰ ਬਰਫ਼ ਦੀ ਹੈ।
ਸੰਸਾਰ ਦੀਆਂ ਸਭ ਤੋਂ ਉੱਚੀਆਂ ਚੋਟੀਆਂ 'ਚ ਨਾਂ ਆਉਂਦਾ ਜੀ ਖਾਰਦੁੰਗਲਾ ਟੌਪ ਦਾ। ਮੋਟਰਵੇ ਰੋਡ ਆ ਜਿਹੜੀ, ਇਹ ਸਭ ਤੋਂ ਉੱਚੀਆਂ ਚੋਟੀਆਂ ਦੇ ਵਿੱਚ ਗਿਣੀ ਜਾਂਦੀ ਹੈ। ਪ੍ਰਾਚੀਨ ਵੇਲਿਆਂ ਦੇ ਵਿੱਚ ਇਸ ਰਸਤੇ ਤੋਂ ਭਾਰਤ ਨਾਲ ਵਪਾਰ ਹੋਇਆ ਕਰਦਾ ਸੀ, ਤਿੱਬਤ ਦਾ ਅਤੇ ਅਫਗਾਨਿਸਤਾਨ ਵਗੈਰਾ ਦਾ। ਇਸ ਰਸਤੇ ਤੋਂ ਹੀ ਵਪਾਰ ਹੋਇਆ ਕਰਦਾ ਸੀ। ਫਿਰ ਸਮਾਂ ਪਾ ਕੇ ਇਹ ਰੋਡ ਬਣਿਆ ਅਤੇ ਅੱਜ ਤੁਸੀਂ ਦੇਖ ਰਹੇ ਹੋ ਰੰਗ ਭਾਗ ਲੱਗੇ ਹੋਏ ਨੇ ਇੱਥੇ। ਦੋਸਤੋ, ਜੇਕਰ ਤੁਸੀਂ ਇਸ ਸਫ਼ਰ 'ਤੇ ਆਉਂਦੇ ਹੋ ਤਾਂ ਜਿਹੜਾ ਰਸਤਾ ਹੈ ਮੇਨ ਤਾਂ ਦੇਖਣ ਲਾਇਕ ਉਹੀ ਹੈ। ਬਰਫ਼ ਦੀਆਂ ਚਿੱਟੀਆਂ ਚਾਦਰਾਂ, ਕੁਦਰਤ ਇੱਕ ਵੱਖਰੇ ਰੂਪ ਦੇ ਵਿੱਚ, ਜਿਵੇਂ ਅਸੀਂ ਕਿਸੇ ਹੋਰ ਮੁਲਕ ਦੇ ਵਿੱਚ ਆ ਗਏ ਹੋਏ, ਕਿਸੇ ਹੋਰ ਦੁਨੀਆ ਦੇ ਵਿੱਚ ਆ ਗਏ ਹੋਈਏ। ਚਿੱਟੀ ਚਾਦਰ ਬਰਫ਼ ਦੀ ਅਤੇ ਨਾ ਮੋਬਾਈਲ, ਨਾ ਕੋਈ ਫੋਨ, ਕਿਸੇ ਚੀਜ਼ ਦੀ ਚਿੰਤਾ ਨਹੀਂ, ਸਿਰਫ ਅਤੇ ਸਿਰਫ ਜਿਵੇਂ ਕੁਦਰਤ ਸਾਡੇ ਬਹੁਤ ਕਰੀਬ ਆ ਗਈ ਹੋਵੇ ਅਤੇ ਅਸੀਂ ਕੁਦਰਤ ਨਾਲ ਖੁੱਲ੍ਹ ਕੇ ਇੱਥੇ ਗੱਲਾਂ ਮਾਰੀਏ। ਇਸ ਮੁਕਾਮ 'ਤੇ ਪਹੁੰਚੇ ਹਾਂ ਅਸੀਂ ਸਹਿ ਸਹਿ ਕੇ ਕਠਿਨਾਈਆਂ, ਸਾਡੇ ਪੈਰਾਂ ਦੀਆਂ ਦੇਖ ਕਿਵੇਂ ਪਾਟੀਆਂ ਵਿਆਈਆਂ। ਮੇਰਾ ਦ੍ਰਿੜ ਹੌਸਲਾ ਤੇ ਮੇਰੀ ਚਾਹਤ ਨਿਰਾਲੀ, ਤੁਰਦੀਆਂ ਨੇ ਮੇਰੇ ਨਾਲ ਨਾਲ ਤੇਰੀਆਂ ਪਰਛਾਈਆਂ। ਪਾਂਧੀ ਲੰਮੀਆਂ ਬਾਟਾਂ ਦੇ, ਪੈਂਡਾ ਕੋਹਾਂ ਦੂਰ ਮੇਰਾ, ਵੇਖ ਸਿਦਕ ਨੂੰ ਮੇਰੇ ਤਕਦੀਰਾਂ ਸ਼ਰਮਾਈਆਂ, ਵੇਖ ਸਿਦਕ ਨੂੰ ਮੇਰੇ।
ਖਰਦੁੰਗਲਾ ਪਾਸ ਪਾਰ ਕਰਨ ਤੋਂ ਬਾਅਦ ਹੁਣ ਤਾਂ ਨੂਬਰਾ ਵੈਲੀ ਜਾਣਾ ਤਾਂ ਸਾਨੂੰ ਕ੍ਰਿਕਟ ਖੇਡਦੇ ਦੇਖੋ ਫੌਜੀ ਵੀਰ ਲੱਗੇ ਹੋਏ ਕ੍ਰਿਕਟ।
ਇੰਨੀ ਜ਼ਬਰਦਸਤ ਠੰਡ ਦੇ ਵਿੱਚ ਆਪਣੇ ਐਂਟਰਟੇਨਮੈਂਟ ਦੇ ਲਈ, ਸਰੀਰਕ ਵਰਜ਼ਿਸ਼ ਦੇ ਲਈ ਦੇਖੋ ਫੌਜੀ ਵੀਰ ਕਿਵੇਂ ਕ੍ਰਿਕਟ ਖੇਡ ਰਹੇ ਨੇ ਠੰਡ ਦੇ ਵਿੱਚ।
कैसे हो सर?
बस बढ़िया सर।
बढ़िया है। बैटिंग होगी नहीं? बैटिंग होगी आपकी कि नहीं? अभी बॉलिंग चल रही है। अरे अरे, जल्दी जल्दी, भागो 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 भागो। ਓ ਗੁੱਡ। ਦੂਸਰੀ ਤਰਫ ਦੇਖੋ ਤੁਸੀਂ, ਰੁਕਣ ਦੇ ਲਈ, ਖਾਣ ਪੀਣ ਦੇ ਲਈ ਢਾਬੇ ਹੀ ਢਾਬੇ, ਢਾਬਿਆਂ ਵਾਲਾ ਸ਼ਹਿਰ ਬੋਲਦੇ ਆਪਾਂ ਇਹਨੂੰ। ਤੇ ਸਾਡੇ ਪ੍ਰਦੀਪ ਜੀ ਥੋੜੇ ਢਿੱਲੇ, ਨਜ਼ਾਰੇ ਲੈ ਰਹੇ ਬੈਠੇ ਕੁਦਰਤ ਦੇ। ਪ੍ਰਦੀਪ ਜੀ।
ਅੱਜ ਆਪਾਂ ਆਡੀਅੰਸ ਵੀ ਬਣ ਕੇ ਦੇਖੋ ਉਧਰ ਖੇਡ ਰਹੇ ਹਾਂ।
ਓਏ ਹੋਏ, ਅੱਜ ਇਹ ਕ੍ਰਿਕਟ ਕਹਿੰਦਾ ਮੈਂ ਆਡੀਅੰਸ ਬਣ ਕੇ ਦੇਖਣਾ। ਵਾਹ ਜੀ ਵਾਹ, ਦੇਖੋ ਜੀ ਦੇਖੋ, ਇਹ ਕ੍ਰਿਕਟ ਮੈਚ ਦਾ ਆਨੰਦ ਲੈਂਦੇ ਹੋਏ ਇਹ।
ਮੋਰ ਇੰਪੋਰਟੈਂਟ, ਇਹ ਕ੍ਰਿਕਟ ਮੈਚ।
World the one of highest peak ਦੇ ਉੱਤੇ ਚੱਲ ਰਿਹਾ।
Very good.
ਇੰਨੀ ਠੰਡ ਦੇ ਵਿੱਚ ਜਿੱਥੇ ਅਸੀਂ ਹੱਥ ਵੀ ਬਾਹਰ ਨਹੀਂ ਕੱਢ ਸਕਦੇ।
ਹਾਂਜੀ।
ਤੇ ਉੱਥੇ ਅਸੀਂ ਤਾਂ ਚਲੋ ਇੱਥੋਂ ਚਲੇ ਜਾਣਾ ਇੱਕ ਘੁੰਮ ਕੇ, ਬਟ ਇਹਨਾਂ ਨੇ ਇੱਥੇ ਹੀ ਰਹਿਣਾ। So tough job, salute, salute ਹੈ ਜੀ।
ਵਕੀਲ ਸਾਹਿਬ ਕਹਿੰਦੇ ਜੀ ਵਰਲਡ ਦੀ ਹਾਈਐਸਟ ਪੀਕ ਤੇ ਕ੍ਰਿਕਟ ਖੇਡ ਰਹੇ ਮੁੰਡੇ, ਦੇਖੋ।
ਕੀ ਬਾਤ ਹੈ।
ਯਾਰ, ਇੱਥੇ ਖੜੇ ਖੜੇ ਨਿਗਾਹ ਪਈ ਇੱਕ ਜਾਨਵਰ ਤੇ, ਤੁਹਾਨੂੰ ਮੈਂ ਨੇੜੇ ਕਰਕੇ ਦਿਖਾਉਂਦਾ। ਦੇਖੋ, ਯੌਕਸ ਦਾ ਝੁੰਡ, ਯੌਕ ਹੈ ਯੌਕ, ਚਾਰ ਚੁਫੇਰੇ ਯੌਕ।
ਨੂਬਰਾ ਵੈਲੀ ਨੂੰ ਜਾਂਦਿਆਂ ਇੱਕ ਜਗ੍ਹਾ ਸਾਡੀ ਗੱਡੀ ਅਚਾਨਕ ਰੁਕੀ। ਤੁਸੀਂ ਦੇਖ ਸਕਦੇ ਹੋ ਪਰਪਲ ਕਲਰ ਦੇ, ਜਾਮਣੀ ਕਲਰ ਦੇ ਇਹ ਪੱਥਰ ਜਿਵੇਂ ਸਦੀਆਂ ਤੋਂ ਇਸੇ ਤਰ੍ਹਾਂ ਪਏ ਹੋਣ, ਕਿਸੇ ਨੇ ਛੇੜੇ ਨਾ ਹੋਣ, ਜਾਂ ਇਹ ਕਹਿ ਲਈਏ ਜਿਵੇਂ ਨਾਸਾ ਸਾਨੂੰ ਫੋਟੋਆਂ ਭੇਜਦਾ ਉਪਗ੍ਰਹਿਾਂ ਦੀਆਂ, ਗ੍ਰਹਿਾਂ ਦੀਆਂ, ਦੂਜਿਆਂ ਦੀਆਂ। ਇਹ ਮੈਨੂੰ ਬਿਲਕੁਲ ਐਵੇਂ ਲੱਗਿਆ ਜਿਵੇਂ ਅਸੀਂ ਕਿਸੇ ਦੂਜੇ ਗ੍ਰਹਿ 'ਤੇ ਪਹੁੰਚ ਗਏ ਹੋਈਏ। ਅਤੇ ਬਿਲਕੁਲ ਇੱਥੇ ਥੋੜ੍ਹਾ ਅੱਗੇ ਜਾ ਕੇ ਪੱਥਰਾਂ ਦਾ ਰੰਗ ਚੇਂਜ ਹੋ ਗਿਆ। ਇੱਥੇ ਪੱਥਰਾਂ ਦਾ ਰੰਗ, ਪੱਥਰਾਂ ਦੀ ਸ਼ੇਪ, ਔਰ ਐਵੇਂ ਲੱਗਦਾ ਜਿਵੇਂ ਇਹ ਪੱਥਰ ਬੜੇ ਲੰਮੇ ਸਮੇਂ ਤੋਂ ਪਏ ਹੋਣ, ਕਿਸੇ ਨੇ ਇਹਨਾਂ ਪੱਥਰਾਂ ਨੂੰ ਛੂਹਿਆ ਤੱਕ ਨਾ ਹੋਵੇ, ਅਤੇ ਇਹ ਪੱਥਰ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਸਮੋਈ ਬੈਠੇ ਨੇ ਆਪਣੇ ਆਪ ਦੇ ਅੰਦਰ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਇਹ ਸਾਰਾ ਰਸਤਾ ਪਲ ਪਲ ਬਦਲਦਾ, ਥੋੜ੍ਹੇ ਸਮੇਂ ਦੇ ਬਾਅਦ ਫਿਰ ਰੰਗ ਚੇਂਜ ਕਰ ਦਿੰਦਾ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਨਾ ਤਾਂ ਪਾਣੀ ਹੈ ਨਾ ਬਰਫ਼ ਹੈ, ਇਹ ਹੈ ਵਿਸ਼ਾਲ ਰੇਤ ਰੇਗਿਸਤਾਨ। ਬੜੀ ਦੂਰ ਤੱਕ, ਲੰਬੀ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਇਹ ਰੇਤਾ ਹੀ ਰੇਤਾ, ਰੇਤੇ ਦੀਆਂ ਲਹਿਰਾਂ, ਰੇਤੇ ਦੇ ਟਿੱਬੇ ਇੱਕ ਅਲੱਗ ਤਸਵੀਰ ਪੇਸ਼ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਰੇਤੇ ਦੀਆਂ ਲਹਿਰਾਂ ਬਣੀਆਂ ਹੋਈਆਂ ਨੇ, ਰੇਤੇ ਦੀਆਂ ਪਰਤਾਂ ਬਣੀਆਂ ਹੋਈਆਂ ਨੇ। ਬਹੁਤ ਹੀ ਵਿਲੱਖਣ ਅਤੇ ਬਹੁਤ ਹੀ ਅਜੀਬ ਵੇਖਣ ਨੂੰ ਲੱਗ ਰਿਹਾ ਹੈ, ਬਿਲਕੁਲ ਅਲੱਗ।
ਜੀ ਹੁੰਦਰ, ਇਹ ਹੁੰਦਰ ਪਿੰਡ ਬੜਾ ਮਸ਼ਹੂਰ ਹੈ, ਪੁਰਾਣਾ ਪਿੰਡ ਹੈ। ਕਹਿੰਦੇ ਜਦੋਂ ਮੰਗੋਲੀਅਨ ਇਸ ਰਸਤੇ ਰਾਹੀਂ ਭਾਰਤ ਵਿੱਚ ਸਿਲਕ ਦਾ ਵਪਾਰ ਕਰਨ ਦੇ ਲਈ ਆਏ ਸੀ, ਤਾਂ ਉਹ ਆਪਣੇ ਨਾਲ ਮੰਗੋਲੀਆ ਦੇ ਦੋ ਢੁੱਠਾਂ ਵਾਲੇ ਊਂਠ ਲੈ ਕੇ ਆਏ ਸੀ।
ਦੋ ਕੁੱਬੜਾਂ ਵਾਲੇ, ਦੋ ਢੁੱਠਾਂ ਵਾਲੇ ਊਂਠ ਲੈ ਕੇ ਆਏ ਸੀਗੇ। ਤਾਂ ਅੱਜ ਵੀ ਉਹ ਦੋ ਢੁੱਠਾਂ ਵਾਲੇ ਊਂਠਾਂ ਦੀ ਨਸਲ ਇੱਥੇ ਹੈ। ਉਹਨਾਂ ਚੋਂ ਕੁਝ ਮੰਗੋਲੀਅਨ ਇੱਥੇ ਹੀ ਵਸ ਗਏ ਸੀਗੇ। ਸੁਹੱਪਣ ਦੇਖ ਕੇ, ਇਸ ਜਗ੍ਹਾ ਦੀ ਖੂਬਸੂਰਤੀ ਦੇਖ ਕੇ ਮੈਂ ਤੁਹਾਨੂੰ ਦਿਖਾ ਰਿਹਾ ਜੀ। ਉਹ ਪਿਛਲੇ ਪਾਸੇ ਮੇਰੇ ਬਹੁਤ ਹਰਿਆਲੀ, ਖੂਬਸੂਰਤ ਦ੍ਰਿਸ਼ ਦਰਖਤਾਂ ਦਾ, ਤੇ ਉਧਰ ਦੇਖ ਸਕਦੇ ਹੋ ਤੁਸੀਂ ਰੇਤੇ ਦੇ ਵੱਡੇ ਵੱਡੇ ਢੇਰ। ਜਿਹੜਾ ਕਹਿੰਦੇ ਲਦਾਖ ਠੰਡਾ ਰੇਗਿਸਤਾਨ ਹੈ, ਇਹ ਠੰਡਾ ਰੇਗਿਸਤਾਨ ਹੈ ਜੀ। ਇਹ ਦੇਖੋ ਰੇਤ, ਹਜ਼ਾਰਾਂ ਕਿਲੋਮੀਟਰ ਚ ਨੂੰ ਰੇਤ ਹੀ ਰੇਤ ਫੈਲਿਆ ਹੋਇਆ, ਰੇਤ ਹੀ ਰੇਤ ਸਾਰੇ ਪਾਸੇ ਹੈ।
ਇਸ ਥਾਂ ਤੇ ਬਹੁਤ ਹੀ ਖੂਬਸੂਰਤ ਕੈਫੇ ਬਣੇ ਹੋਏ ਨੇ ਸੈਲਾਨੀਆਂ ਦੇ ਲਈ। ਅਸੀਂ ਵੀ ਇੱਕ ਕੈਫੇ ਦੇ ਅੰਦਰ, ਮੈਂ ਤੁਹਾਨੂੰ ਅੰਦਰ ਦੀ ਤਸਵੀਰ ਦਿਖਾ ਰਿਹਾ, ਇੱਥੇ ਰੁਕੇ। ਇੱਥੇ ਅਸੀਂ ਹਲਕਾ ਫੁਲਕਾ ਖਾਧਾ ਪੀਤਾ ਤੇ ਉਸ ਤੋਂ ਬਾਅਦ ਹੁਣ ਆਪਾਂ ਜਾਣਾ ਹੈ ਉਹਨਾਂ ਦੋ ਢੁੱਠਾਂ ਵਾਲੇ ਊਂਠਾਂ ਦੇ ਕੋਲ। ਉਸ ਤੋਂ ਪਹਿਲਾਂ ਮੈਂ ਕਿਹਾ ਤੁਹਾਨੂੰ ਮੈਂ ਦਿਖਾ ਦੇਵਾਂ ਇੱਕ ਵਾਰੀ। ਦੇਖੋ ਇਹ ਕੈਫੇ ਕਿੰਨੇ ਸੋਹਣੇ ਅੰਦਰੋਂ ਬਣਾਏ ਹੋਏ ਨੇ। ਲਓ ਜੀ, ਭਾਰਤ ਤੇ ਮੰਗੋਲੀਆ ਦੇ ਵਪਾਰ ਦੇ ਸਮੇਂ ਮੰਗੋਲੀਅਨ ਲੋਕ ਜਦੋਂ ਇੰਡੀਆ ਆਏ, ਆਹ ਦੇਖੋ ਜੀ ਨਿਸ਼ਾਨੀ ਉਹਨਾਂ ਦੀ। ਆਮ ਊਂਠ ਦੇ ਇੱਕ ਢੁੱਠ ਹੁੰਦੀ ਹੈ, ਇੱਕ ਕੁੱਬੜ ਹੁੰਦਾ। ਆਹ ਦੇਖੋ ਜੀ, ਦੋ ਦੋ ਢੁੱਠਾਂ ਵਾਲੇ ਊਂਠ, ਇਹਨਾਂ ਦੀ ਨਸਲ ਹਾਲੇ ਵੀ ਇੱਥੇ ਹੈ। ਕੁਝ ਕੁ ਮੰਗੋਲੀਅਨ ਲੋਕ ਵੀ ਇੱਥੇ ਨੇ, ਹਾਲੇ ਵੀ ਇਹ ਐਵੇਂ ਹੀ ਹੈ ਇੱਥੇ ਊਂਠ।
ਲੇਹ ਟੂਰ ਤੇ ਆਈਏ ਤੇ ਦੋ ਢੁੱਠਾਂ ਵਾਲੇ ਊਂਠ ਦੀ ਸਵਾਰੀ ਨਾ ਕਰੀਏ, ਇਹ ਤਾਂ ਗੱਲ ਨਾ ਹੋਈ ਯਾਰ। ਅਸੀਂ ਵੀ ਫਿਰ ਰਾਈਡਿੰਗ ਸ਼ੁਰੂ ਕਰਤੀ।
ਦੂਰ ਦੂਰ ਤੱਕ ਇਹ ਵਿਛਿਆ ਰੇਤਾ, ਇਹਨੇ ਯਾਦ ਕਰਾਈ ਸਾਨੂੰ ਪੰਜਾਬੀ ਇਤਿਹਾਸ ਦੀ ਉਸ ਪ੍ਰੇਮੀ ਜੋੜੇ ਦੀ, ਸੱਸੀ ਪੁੰਨੂ। ਕਿਵੇਂ ਇਸ ਰੇਤੇ ਦੇ ਵਿੱਚ ਸੱਸੀ, ਕਿਵੇਂ ਇਸ ਰੇਤੇ ਦੇ ਵਿੱਚ ਪੁੰਨੂ, ਦੋਵੇਂ ਇੱਕ ਦੂਜੇ ਦੇ ਲਈ ਕੁਰਬਾਨ ਹੋ ਗਏ। ਸੱਸੀ ਪੁੰਨੂ ਦੀ ਯਾਦ ਵੀ।
आप बेसिकली बता सकते हैं ये कहाँ से आई है? ये जो जाति है कहाँ की है?
मंगोलिया से।
अच्छा, मंगोलिया से आई है। आप कितने कितने सालों से यहाँ रह रही है?
अभी तो बहुत साल हो गया, कम से कम।
आपके पुरखों के समय से।
20-25 साल आपको यहाँ। आपके पास कितने ऊँट है? आप कितने ऊँटों के मालिक हो? सारे आपके ही हैं?
नहीं नहीं सर, अलग अलग मालिक है।
आपके कितने हैं?
दो ही।
अच्छा, दो ही है। और ये कितनी कितनी देर में बच्चा देती है?
किसी को दो, किसी को पाँच। 14 महीना।
14 महीने प्रेग्नेंट रहती है, उसके बाद बच्चा देती है। और ये कितनी देर में बच्चा देने के लायक हो जाती है?
4-5 साल।
4-5 साल में, फीमेल भी और मेल भी। अच्छा, और बच्चा ये छोटा जो आपने दिखाया, ये बच्चा छोटा, इसका अभी कितना, 2 महीने का?
2 महीने का।
अच्छा, ये कितनी देर दूध पिएगा इसका?
अभी एक साल तक।
एक साल तक दूध पिएगा। ये एक साल तक दूध उतारती रहती है। अच्छा, खाने में से क्या क्या देते हैं?
खाने में घास है।
अच्छा, घास देते हैं। ये कंडे वाली झाड़ी है, ये वाली?
हाँ जी, ये वाला।
ये भी खाती है?
ये भी खाते हैं।
अच्छा, और ये पानी कितना पीते हैं दिन में?
3
35-40 लीटर पानी पी जाते हैं। अच्छा, एक दिन का एक ही बार पिलाना है कि दो टाइम?
एक बार।
अच्छा, ये भी ऊँट है और रेगिस्तान में है वो भी ऊँट है। इन ऊँटों में और उन ऊँटों में क्या फ़र्क है?
इसमें जो ये सिंगल हम्प होता है ना सर।
हाँ, सिंगल हम्प है।
इधर डबल हम्प है ना सर, एक ही सीट होता है।
अच्छा, उसमें ये फ़र्क क्या है इसमें?
हाँ जी, वही।
फ़र्क क्या है? अच्छा, ये तो डबल है, सिंगल है, चलने में या ताकतवर या खाने में कम खाते हैं, ये ज़्यादा खाते हैं, ऐसा तो कोई फ़र्क नहीं है?
नहीं, फर्क नहीं है इसमें।
अच्छा, ये
इसका सिर्फ एक ही सीट होता है ना सर।
अच्छा।
वही फर्क है सर।
अच्छा, यही फ़र्क है।
ਲਓ ਜੀ, ਹੁਣ ਸਾਡਾ ਸਫ਼ਰ ਸ਼ੁਰੂ ਹੋ ਗਿਆ ਜੀ। ਪਾਕਿਸਤਾਨੀ ਤਿੰਨ ਪਿੰਡ ਜਿਹੜੇ ਭਾਰਤੀ ਫੌਜ ਨੇ ਛੁਡਾਏ ਸੀਗੇ, ਉਹ ਤਿੰਨ ਪਿੰਡਾਂ ਦੇ ਵੇਖਣ ਦੇ ਲਈ ਅਸੀਂ ਜਾ ਰਹੇ ਹਾਂ ਜੀ ਬਾਰਡਰ 'ਤੇ। ਤੁਸੀਂ ਦੇਖ ਸਕਦੇ ਹੋ ਇਲਾਕਾ ਕਿਵੇਂ ਪੁਲ ਭਾਰਤੀ ਫੌਜ ਨੇ ਬਣਾਏ ਹੋਏ ਨੇ ਅਤੇ ਇਹ ਰਸਤਾ ਕਿਵੇਂ ਕਿੰਨਾ ਮੁਸੀਬਤਾਂ ਭਰਿਆ ਅਤੇ ਜੋਖਮ ਭਰਿਆ ਰਸਤਾ ਤੁਸੀਂ ਦੇਖ ਸਕਦੇ ਹੋ। ਸਾਡੀ ਫੌਜ ਸਲੂਟ ਹੈ ਜਿਹੜੇ ਸਾਡੇ ਦੇਸ਼ ਦੇ ਜਵਾਨ। ਮੈਨੂੰ ਯਾਦ ਆਈ ਆਪਣੇ ਪਿੰਡ ਦੇ ਉਹਨਾਂ ਫੌਜੀ ਵੀਰਾਂ ਦੀ, ਉਹਨਾਂ ਚਾਚਿਆਂ ਤਾਇਆਂ ਦੀ, ਜਿਨ੍ਹਾਂ ਨੇ ਸਿਆਚਨ ਬੇਸ ਕੈਂਪ ਦੇ ਵਿੱਚ ਡਿਊਟੀਆਂ ਕੀਤੀਆਂ, ਇੱਥੇ ਬਾਰਡਰਾਂ ਦੇ ਵਿੱਚ ਡਿਊਟੀਆਂ ਕੀਤੀਆਂ ਅਤੇ ਸਾਨੂੰ ਦੱਸਦੇ ਹੁੰਦੇ ਸੀਗੇ ਇਸ ਜਗ੍ਹਾ ਦੇ ਬਾਰੇ।
ਕਹਿੰਦਾ ਇਹ ਵੀ ਉਹ ਹੈ, ਅੱਗੇ ਥਿਆਂਗ ਹੈ।
ਉਹ ਦੇਖ ਸਕਦੇ ਹੋ ਸਾਹਮਣੇ ਤੁਸੀਂ ਬੰਕਰ, ਕਿਵੇਂ ਭਾਰਤੀ ਫੌਜਾਂ ਦੇ ਬੰਕਰ ਸ਼ੁਰੂ ਹੋ ਗਏ ਅਤੇ ਅਸੀਂ ਪਹੁੰਚ ਰਹੇ ਹਾਂ ਜੀ ਭਾਰਤ ਦੇ ਜਿਹੜੇ ਅਖੀਰਲੇ ਤਿੰਨ ਪਿੰਡ ਨੇ, ਤੁਰਤਕ, ਤਿਆਕਾਸ਼ੀ ਅਤੇ ਥਿਓਂਗ।
ਇੱਧਰ ਪਿੰਡ ਹੈ ਕਹਿੰਦਾ।
ਸਭ ਤੋਂ ਪਹਿਲਾਂ ਅੱਗੇ ਭਾਰਤੀ ਫੌਜ ਤੁਰਤਕ ਤੋਂ ਅੱਗੇ ਜਾਣ ਨਹੀਂ ਸੀ ਦਿੰਦੀ, ਆਗਿਆ ਨਹੀਂ ਸੀ, ਪਰ ਹੁਣ ਤਿਆਕਸ਼ੀ ਅਤੇ ਥਿਓਂਗ ਵੀ ਜਾਣ ਦੀ ਆਗਿਆ ਮਿਲ ਗਈ। ਅਸੀਂ ਇੱਥੇ ਫੌਜ ਦੀ ਪਰਮਿਸ਼ਨ ਦੇ ਨਾਲ, ਕਿਉਂਕਿ ਫੌਜੀ ਏਰੀਆ, ਅਸੀਂ ਫੌਜ ਦੀ ਪਰਮਿਸ਼ਨ ਲਈ ਫੋਟੋਆਂ ਬਾਰੇ, ਵੀਡੀਓ ਬਾਰੇ, ਤਾਂ ਕਿਤੇ ਜਾ ਕੇ ਅਸੀਂ, ਕਿਉਂਕਿ ਦੇਸ਼ ਦੀ ਸੁਰੱਖਿਆ ਸਭ ਤੋਂ ਪਹਿਲਾਂ ਹੈ ਅਤੇ ਇੱਕ ਚੰਗੇ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਸਾਡਾ ਫਰਜ਼ ਵੀ ਬਣਦਾ ਹੈ। ਸਾਡੇ ਲਈ ਤਾਂ ਇਹ ਇੰਟਰਟੇਨਮੈਂਟ ਹੈ, ਮਨੋਰੰਜਨ ਹੈ, ਪਰ ਦੇਸ਼ ਦੀ ਸੁਰੱਖਿਆ ਸਭ ਤੋਂ ਵੱਡੀ ਹੈ, ਸਭ ਤੋਂ ਜ਼ਰੂਰੀ ਹੈ।
ਇਹ ਹੈ ਜੀ ਰੈਸਟੀਕੇਟਡ ਬਾਰਡਰ ਏਰੀਆ, ਤੁਸੀਂ ਦੇਖ ਸਕਦੇ ਹੋ
ਇਹ ਹੈ ਜੀ ਸਾਡੇ ਦੇਸ਼ ਦਾ ਸਭ ਤੋਂ ਅਖੀਰਲਾ ਜਿਹੜਾ ਪੁਲ ਹੈ, ਇਸ ਤੋਂ ਅੱਗੇ ਪਾਕਿਸਤਾਨ ਬਾਰਡਰ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ।
ਭਾਰਤ ਪਾਕਿਸਤਾਨ ਰੈਸਟੀਕੇਟਡ ਬਾਰਡਰ ਏਰੀਆ, ਸਿਉਂਕ ਦਰਿਆ ਦਾ ਉਹ ਸ਼ਾਨਦਾਰ ਦ੍ਰਿਸ਼ ਮੈਂ ਤੁਹਾਨੂੰ ਦਿਖਾ ਦਿੰਦਾ। ਬਾਰਡਰ ਵਿਲੇਜ ਥਾਂਗ, ਜਿੱਥੇ ਆਪਾਂ ਨੇ ਇਹ ਸਾਰਾ ਦ੍ਰਿਸ਼ ਦੇਖਿਆ ਤੇ ਇਹ ਉਹ ਗੇਟ ਜਿਸ ਗੇਟ ਦੇ ਉੱਤੇ ਸਾਡੇ ਦੇਸ਼ ਦਾ ਬਾਰਡਰ ਹੈ।
ਇਹ ਥਾਂ ਕਿਸੇ ਵੇਲੇ ਪਾਕਿਸਤਾਨ ਕੋਲ ਸੀ, ਭਾਰਤੀ ਫੌਜ ਨੇ ਇਹਨੂੰ ਪਾਕਿਸਤਾਨ ਤੋਂ ਭਾਰਤ ਵਿੱਚ ਲਿਆਂਦਾ।
ਲੋ ਜੀ, ਅਸੀਂ ਪਹੁੰਚੇ ਹਾਂ ਇੰਡੀਆ ਪਾਕਿਸਤਾਨ ਬਾਰਡਰ ਤੇ, ਅਖੀਰਲਾ ਪਿੰਡ ਠਿਓਂਗ।
ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਭਾਰਤ ਦਾ ਝੰਡਾ ਤਿਰੰਗਾ ਅਤੇ ਵੱਡੀ ਗਿਣਤੀ 'ਚ ਭੀੜ, ਇੱਥੇ ਲੱਗੀਆਂ ਦੁਕਾਨਾਂ। ਇਸ ਪਿੰਡ ਦੇ ਲੋਕ ਡਰਾਈ ਫਰੂਟ ਵੇਚਦੇ ਨੇ। ਤੇ ਇਹ ਦੇਖੋ ਦੂਰਬੀਨ ਦੇ ਨਾਲ ਪਾਕਿਸਤਾਨ ਬਾਰਡਰ ਦੇ ਜਿਹੜੇ ਬੰਕਰ ਹੈ ਪਾਕਿਸਤਾਨ ਫੌਜ ਦੇ, ਉਹ ਦੇਖਦੇ ਹੋਏ ਭਾਰਤ ਦੇ ਸੈਲਾਨੀ। ਇਸ ਤੋਂ ਅੱਗੇ ਤੁਸੀਂ ਦੇਖਦੇ ਹੋ ਰਾਹ ਬੰਦ ਹੈ, ਇਹ ਸਾਰਾ ਬਾਰਡਰ ਏਰੀਆ ਹੈ। ਇਹ ਜਿਹੜੇ ਸਾਹਮਣੇ ਪਹਾੜ ਹੈ ਜਿੱਥੇ ਮੈਂ ਹੱਥ ਕਰ ਰਿਹਾ, ਦਿਖਾ ਰਿਹਾ, ਇਹ ਪਾਕਿਸਤਾਨ ਦੇ ਹੈ। ਅਸੀਂ ਭਾਰਤ 'ਚ ਖੜ੍ਹੇ ਹਾਂ। ਇੱਥੇ ਲਿਖਿਆ ਹੋਇਆ ਵੀ ਹੈਗਾ ਪਿੱਛੇ ਵੀ ਤੁਸੀਂ 200 ਮੀਟਰ ਤੋਂ ਬਾਅਦ ਦੁਸ਼ਮਣ ਦੀਆਂ ਅੱਖਾਂ 'ਚੋਂ ਦੁਸ਼ਮਣ ਤੁਹਾਨੂੰ ਵੇਖ ਰਿਹਾ ਹੈ। ਸੋ ਇਹ ਆ ਭਾਰਤ ਦਾ ਸਭ ਤੋਂ ਅਖੀਰਲਾ ਪਿੰਡ ਠਿਓਂਗ।
सब पाकिस्तान का ईस्टर्न एरिया।
ये वाला जो ग्रीन एरिया है वो आगे वाला वो पाकिस्तान का
जी सर, पहले आप शायोग रिवर सर, शायोग रिवर के आगे जो कि नीचे एक ग्रीन एरिया पाकिस्तानी एग्रीकल्चर सर, वो जो लास्ट ग्रीन विलेज, विलेज का नाम फ्रनो। उस फर्स्ट ग्रीन एरिया से आप राइट माउंटेन दिखना है सर, ये जो राइट माउंटेन पर जिगजैग रास्ता दिख रहा है, यही जिगजैग रास्ते को फॉलो करना है। जहाँ से वो रास्ता खत्म हो रहा है उसी के बियॉन्ड पर आपको पाकिस्तान के बंकर नजर आएगा सर। शायोग रिवर से आगे आगे मैदान, मैदान से आगे आपको यहाँ नीचे एक माउंटेन दिख रहा है, वो है LOC line of control. और ये वाला माउंटेन ऊपर एक रोड है सर, रोड से थोड़ा सा ऊपर छोटा सा वाइट तो वो है इंडियन
ਇਹ ਹੈ ਜੀ ਭਾਰਤੀ ਫੌਜ ਦੀ ਅਖੀਰਲੀ ਚੌਂਕੀ, ਇਸ ਤੋਂ ਅੱਗੇ LOC ਹੈ ਜੀ। ਪਾਕਿਸਤਾਨੀ ਫੌਜਾਂ ਦੇ ਬੰਕਰ ਬਿਲਕੁਲ ਤੁਹਾਡੇ ਸਾਹਮਣੇ, ਕੈਮਰੇ 'ਚ ਘੱਟ ਦਿਖ ਰਹੇ ਨੇ ਪਰ ਦੂਰਬੀਨ ਦੇ ਨਾਲ ਸ਼ਰੇਆਮ ਸਾਹਮਣੇ ਦਿਖਦੇ ਨੇ। ਅਤੇ ਉਹ ਹੈ ਜੀ ਪਾਕਿਸਤਾਨੀ ਪਿੰਡ ਫਰਲੋ, ਪਾਕਿਸਤਾਨੀ ਪਹਾੜੀ ਪਿੰਡ ਫਰਲੋ ਹੈ ਜੀ। ਇਹ ਬਿਲਕੁਲ ਬਾਰਡਰ ਦੇ ਉੱਤੇ ਖੜ੍ਹੇ ਆ, ਸਾਹਮਣੇ ਆਹਮੋ ਸਾਹਮਣੇ ਭਾਰਤੀ ਫੌਜ ਅਤੇ ਪਾਕਿਸਤਾਨੀ ਫੌਜ। ਇੱਥੋਂ ਹੁਣ ਲਈ ਅਸੀਂ ਵਾਪਸੀ, ਵਾਪਸੀ 'ਤੇ ਜਦੋਂ ਆਪਾਂ ਨੇ ਆਉਣਾ ਫਿਰ ਆਪਾਂ ਨੂੰ ਦੁਬਾਰਾ ਨੂਬਰਾ ਵੈਲੀ ਹੁੰਦਿਆਂ ਹੋਇਆਂ, ਦੁਬਾਰਾ ਹੁੰਦਰ ਦਿਸਕਿਤ ਹੁੰਦਿਆਂ ਹੋਇਆਂ, ਫਿਰ ਅੱਗੇ ਪ੍ਰਤਾਪਪੁਰੇ ਤੋਂ ਆਪਾਂ ਨੇ ਜਾਣਾ ਸਿਆਚਨ ਬੇਸ ਕੈਂਪ ਵਾਲੇ ਪਾਸੇ। ਰੋਡ ਉਹੀ ਹੈ ਪਰ ਨਜ਼ਾਰੇ ਅਲੱਗ ਅਲੱਗ ਹੈ, ਵੱਖੋ ਵੱਖਰੇ ਨਜ਼ਾਰੇ ਤੁਹਾਨੂੰ ਦਿਖਾ ਰਹੇ ਹਾਂ ਅਤੇ ਨਾਲ ਦੀ ਨਾਲ ਆਪਾਂ ਜਾ ਰਹੇ ਹਾਂ ਜੀ। ਹੁਣ ਆਪਾਂ ਨੇ ਪ੍ਰਤਾਪਪੁਰਾ ਪਹੁੰਚ ਕੇ ਫਿਰ ਮੁੜਨਾ ਸਿਆਚਨ ਬੇਸ ਕੈਂਪ ਵਾਲੇ ਪਾਸੇ, ਫਿਰ ਆਪਾਂ ਨੇ ਜਾਣਾ ਜੀ ਸਿਆਚਨ। ਕੱਲ੍ਹ ਆਪਾਂ ਜਾਵਾਂਗੇ ਜੀ ਸਿਆਚਨ ਬੇਸ ਕੈਂਪ। ਹੁਣ ਦਿਓ ਆਗਿਆ, ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।